ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਲ ਰਹੇ ਅੰਦੋਲਨ ਨੂੰ ਕਮਜ਼ੋਰ ਕਰਨ ਵਾਸਤੇ ਜਿਹੜੀ ਕੇਂਦਰ ਸਰਕਾਰ ਪੱਚੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਇੱਕ ਨਵਾਂ ਖੇਤੀ ਖਰੜਾ, ਜਿਹੜੇ ਤਿੰਨੇ ਕਾਲੇ ਕਾਨੂੰਨ ਰੱਦ ਕੀਤੇ ਸੀ, ਉਹਨਾਂ ਨੂੰ ਟੇਢੇ ਤਰੀਕੇ ਨਾਲ ਲਾਗੂ ਕਰਨ ਵਾਸਤੇ ਲੈ ਕੇ ਆਈ ਸੀ। ਉਸ ਦੌਰਾਨ ਜਗਜੀਤ ਸਿੰਘ ਡੱਲੇਵਾਲ ਜੀ ਮਰਨ ਵਰਤ ਤੇ ਸੀ ਤੇ ਪੰਜਾਬ ਦੀ ਪੂਰੀ ਕੈਬਨਿਟ ਇਹਨਾਂ ਦਾ ਪਤਾ ਲੈਣ ਵਾਸਤੇ, ਹਾਲਚਾਲ ਜਾਣਨ ਵਾਸਤੇ ਇੱਥੇ ਆਈ ਸੀ। ਦੋਨਾਂ ਫੋਰਮਾਂ ਵੱਲੋਂ ਚੱਲ ਰਹੇ ਅੰਦੋਲਨ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਅਤੇ ਕਿਸਾਨ ਮਜ਼ਦੂਰ ਮੋਰਚਾ, ਦੋਨਾਂ ਫੋਰਮਾਂ ਵੱਲੋਂ ਗੱਲ ਰੱਖੀ ਗਈ। ਉਹਨਾਂ ਮੰਤਰੀ ਮੰਡਲ ਨੂੰ, ਆਮ ਆਦਮੀ ਸਰਕਾਰ ਨੂੰ ਇਹ ਕਿਹਾ ਸੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਕੈਬਨਿਟ ਦੇ ਵਿੱਚ ਇਸ ਜਿਹੜੇ ਖਰੜੇ ਨੂੰ ਰੱਦ ਕਰੋ, ਤੇ ਉਹਨਾਂ ਨੇ ਜਿਹੜਾ ਹੈ ਕੱਲ੍ਹ ਜਿਹੜਾ ਪਰਸੋਂ ਮਤਾ ਲਿਆ ਕੇ ਕੱਲ੍ਹ ਉਹ ਖਰੜਾ ਰੱਦ ਕੀਤਾ ਹੈ ਤੇ ਇਹ ਚੰਗੀ ਗੱਲ ਹੈ। ਬਾਕੀ ਮੈਂ ਕਹੂੰਗਾ ਜਗਜੀਤ ਸੁਖਜੀਤ ਸਿੰਘ ਹਰਦੋ ਝੰਡੇ ਵੀ ਇਸ ਤੇ ਗੱਲ।
ਅ, ਦੇਖੋ, ਜਿਹੜਾ ਖੇਤੀ ਖਰੜਾ ਵਾ, ਸਭ ਤੋਂ ਪਹਿਲਾਂ ਜਿਹੜੀ ਆ ਮੰਗ ਹੈ ਕਿਸਾਨ ਐਸਕੇਐਮ ਨਾਨ ਪੋਲੀਟੀਕਲ ਔਰ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਰੱਖੀ ਗਈ ਸੀ ਅ, ਮੰਤਰੀ ਮੰਡਲ ਦੇ ਸਾਹਮਣੇ। ਚੰਗੀ ਗੱਲ ਹੈ, ਇਹਨੂੰ ਰੱਦ ਕਰ ਦਿੱਤਾ ਵਾ, ਸਾਡੀ ਮੰਗ ਨੂੰ ਜਿਹੜਾ ਪ੍ਰਵਾਨ। ਬਾਕੀ ਜਿਹੜੀਆਂ ਰਹਿੰਦੀਆਂ ਮੰਗਾਂ ਪੰਜਾਬ ਦੇ ਵਿੱਚ ਨੇ ਕਿਸਾਨਾਂ ਦੀਆਂ, ਪਿਛਲੇ ਦਿਨੀ ਜਿਹੜਾ ਹਨੇਰੀ ਮੀਂਹ ਦੇ ਨਾਲ ਜਿਹੜੀਆਂ ਕਣਕਾਂ ਖਰਾਬ ਹੋਈਆਂ ਜਾਂ ਹੋਰ ਜਿਹੜਾ ਪਿਛਲੇ ਪੁਰਾਣੇ ਸਾਡੇ ਜਿਹੜੇ ਮੁਆਵਜ਼ੇ ਰਹਿੰਦੇ ਨੇ ਖਰਾਬੇ ਦੇ, ਉਹ ਵੀ ਚਾਹੀਦਾ ਪੰਜਾਬ ਸਰਕਾਰ ਨੂੰ ਅੱਗੇ ਹੋ ਕੇ ਕਿਸਾਨਾਂ ਦੀ ਬਾਂਹ ਫੜੇ। ਦੂਜੀ ਗੱਲ ਆ, ਜਿਹੜੀਆਂ ਮੰਗਾਂ ਨੂੰ ਲੈ ਕੇ ਆਪਾਂ ਲੜਾਈ ਲੜ ਰਹੇ ਹਾਂ, ਇਹਨਾਂ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਦੇ ਉੱਤੇ ਦਬਾਅ ਬਣਾਇਆ ਜਾਵੇ ਤਾਂ ਕਿ ਪੂਰੇ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਜਾਣ ਔਰ ਕਿਸਾਨਾਂ ਦੀ ਝੋਲੀ ਜਿਹੜਾ ਉਹਨਾਂ ਦੇ ਹੱਕ ਪਾਏ ਜਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇੱਕ ਪਿੱਛੋਂ ਫੋਟੋ ਹੋਰ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਮਐਸਪੀ ਖਰੀਦ ਗਰੰਟੀ ਕਾਨੂੰਨ ਦੀ ਮੰਗ ਨੂੰ ਲੈ ਕੇ, ਸਵਾਮੀਨਾਥਨ ਆਯੋਗ ਦੇ ਤਹਿਤ ਫਸਲਾਂ ਦੇ ਭਾਅ ਨੂੰ ਲੈ ਕੇ, ਕਰਜ਼ਾ ਮਾਫੀ ਨੂੰ, ਸਾਰੀਆਂ ਬਾਰਾਂ ਮੰਗਾਂ ਨੂੰ ਲੈ ਕੇ ਤੇ ਤੇਰ੍ਹਵੀਂ ਮੰਗ ਜਿਹੜਾ ਸਾਡੇ ਤੇ ਤਸ਼ੱਦਦ ਹੋਇਆ, ਉਹਨਾਂ ਤੇਰਾਂ ਮੰਗਾਂ ਨੂੰ ਲੈ ਕੇ ਅੱਜ ਇਹ ਅੰਦੋਲਨ ਪਿਛਲੇ ਅੰਦੋਲਨ ਤੋਂ ਵੀ ਦੋ ਦਿਨ ਵੱਡਾ ਹੋ ਗਿਆ, ਤਿੰਨ ਸੌ ਅੱਸੀ ਦਿਨਾਂ 'ਚ ਅੰਦੋਲਨ ਪਹੁੰਚਿਆ। ਤੇ ਉੱਥੇ ਹੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜਿਹੜੇ ਪਿਛਲੇ ਅੱਸੀ ਦਿਨਾਂ ਤੋਂ, ਚੁਰਾਨਵੇਂ ਦਿਨਾਂ ਤੋਂ ਮਰਨ ਵਰਤ ਤੇ ਨੇ, ਅੱਜ ਚੁਰਾਨਵੇਂ ਦਿਨ ਹੋ ਗਏ ਨੇ ਮਰਨ ਵਰਤ ਤੇ ਬੈਠਿਆਂ ਨੂੰ। ਰਾਤ ਕੱਲ੍ਹ ਦਾ ਹੀ ਇਹਨਾਂ ਦਾ ਬਲੱਡ ਪ੍ਰੈਸ਼ਰ ਫਲੈਕਚੁਏਟ ਹੋ ਰਿਹਾ ਹੈ ਤੇ ਅੱਜ ਸਵੇਰੇ ਤਿੰਨ ਵਜੇ ਤੋਂ ਬੁਖਾਰ ਹੋ ਗਿਆ। ਬੁਖਾਰ ਤੋਂ ਬਾਅਦ ਜਦੋਂ ਸਵੇਰੇ ਛੇ ਵਜੇ ਉੱਠ ਕੇ ਪਤਾ ਚੱਲਿਆ, ਹੁਣ ਪੱਟੀਆਂ ਕਰਕੇ ਤੇ ਬੁਖਾਰ ਕੰਟਰੋਲ ਕੀਤਾ ਜਾ ਰਿਹਾ ਹੈ। ਅਸੀਂ ਦੇਖ ਸਕਦੇ ਹਾਂ, ਹਾਲਾਤ ਦੇਖ ਸਕਦੇ ਹਾਂ ਕਿਹੜੇ ਹਾਲਾਤਾਂ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਹੈ, ਕਿਹੜੇ ਹਾਲਾਤਾਂ 'ਚ ਇਹ ਮੋਰਚਾ ਚੱਲ ਰਿਹਾ ਹੈ। ਤੇ ਅਸੀਂ ਪੂਰੇ ਦੇਸ਼ ਦੇ ਕਿਸਾਨਾਂ ਨੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਵੱਲੋਂ ਆਸ਼ਵਸਤ ਕਰਦੇ ਹਾਂ ਵੀ ਐਮਐਸਪੀ ਖਰੀਦ ਗਰੰਟੀ ਕਾਨੂੰਨ, ਦਾਣਾ ਦਾਣਾ ਜਿਹੜਾ ਹੈ ਸਰਕਾਰ ਖਰੀਦੇ ਫਸਲ ਦਾ, ਉਸ ਦੀ ਲੜਾਈ ਮੁੱਖ ਤੌਰ ਤੇ ਬਾਕੀ ਸਾਰੀਆਂ ਮੰਗਾਂ ਨੂੰ ਲੈ ਕੇ ਲੜ ਰਹੇ ਹਾਂ ਤੇ ਇਹ ਸੰਘਰਸ਼ ਜਾਰੀ ਰਹੂਗਾ। ਕਿਸੇ ਤਰ੍ਹਾਂ ਦਾ ਕੋਈ ਵਹਿਮ ਭਰਮ 'ਚ ਕਿਸੇ ਤਰ੍ਹਾਂ ਦੇ ਕੋਈ ਪੈਣ ਦੀ ਲੋੜ ਨਹੀਂ, ਇਹ ਮੋਰਚਾ ਚੜ੍ਹਦੀ ਕਲਾ 'ਚ ਹੈ। ਤੇ ਹੁਣ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਸਾਨੂੰ ਇਹੀ ਕਿਹਾ ਵੀ ਮੇਰੀ ਸਿਹਤ ਦੀ ਚਿੰਤਾ ਨਾ ਕਰੋ, ਤੁਸੀਂ ਮੋਰਚੇ ਦੀ ਚਿੰਤਾ ਕਰੋ, ਆਪਣੀਆਂ ਮੰਗਾਂ ਦੀ ਚਿੰਤਾ ਕਰੋ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਭਾਰਤ ਤੇ ਕਿਸਾਨ ਮਜ਼ਦੂਰ ਮੋਰਚਾ ਦੋਨਾਂ ਫੋਰਮਾਂ ਵੱਲੋਂ ਚੱਲਿਆ ਹੋਇਆ ਸੰਘਰਸ਼ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਸਹਿਯੋਗ ਦੇ ਨਾਲ ਅੱਜ ਪਹਿਲਾਂ ਵੀ ਦੱਸਿਆ, ਤਿੰਨ ਸੌ ਅੱਸੀ ਦਿਨਾਂ 'ਚ ਹੈ ਤੇ ਚੜ੍ਹਦੀ ਕਲਾ 'ਚ ਹੈ। ਇਹ ਮੋਰਚਾ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ। ਵਾਹਿਗੁਰੂ ਅੱਗੇ ਅਰਦਾਸ ਹੈ, ਸਾਡੀ ਸਰਕਾਰ ਨੂੰ ਸੁਮੱਤ ਬਖਸ਼ੇ, ਜਿਹੜੀ ਸੱਤਵੇਂ ਦੌਰ ਦੀ ਵਾਰਤਾ ਉੱਨੀ ਮਾਰਚ ਨੂੰ ਹੋਣੀ ਹੈ, ਉਹ ਪਾਵਰਾਂ ਲੈ ਕੇ ਉੱਥੋਂ ਮੰਤਰੀ ਆਉਣ ਤੇ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਨ। ਤੇ ਦੂਸਰੇ ਦੇਸ਼ ਦੇ ਕਿਸਾਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ, ਖਨੌਰੀ ਮੋਰਚੇ ਦੇ ਜਿੱਥੇ ਜਗਜੀਤ ਸਿੰਘ ਡੱਲੇਵਾਲ ਜੀ ਬੈਠੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਮਰਨ ਤੇ ਚੁਰਾਨਵੇਂ ਦਿਨਾਂ 'ਚ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਇਸ ਮੋਰਚੇ ਤੇ ਆ ਕੇ ਮੋਰਚੇ ਨੂੰ ਮਜ਼ਬੂਤੀ ਕਰੀਏ। ਸ਼ੰਭੂ, ਖਨੌਰੀ ਤੇ ਰਤਨਪੁਰਾ ਦੇ ਚੱਲ ਰਹੇ ਤਿੰਨਾਂ ਮੋਰਚਿਆਂ ਨੂੰ ਆਪਾਂ ਮਜ਼ਬੂਤ ਕਰੀਏ ਤੇ ਇਸ ਅੰਦੋਲਨ ਨੂੰ ਜਿੱਤੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।